ਲਓ ਬਾਈ ਜੀ, Card ਰੱਖ ਛੱਡਿਆ ਜੀ। ਲਓ ਬਾਈ ਜੀ,
ਲੋ ਬਾਈ ਜੀ, ਦਸ ਤੇ ਲੱਗੇ ਜੇ ਕਾਰਡ।
ਚਲੋ ਜੀ। ਲਓ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਕਰਦੇ ਹਾਂ ਗੁਰੂ ਮਹਾਰਾਜ ਤੋਂ ਸ਼ੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੋਂ। ਤੇ ਅੱਜ ਆਪਾਂ ਜਾ ਰਹੇ ਹਾਂ, ਚੈੱਕ ਕਰੋ ਪਹਿਲਾਂ ਤੁਸੀਂ ਲੋਕੇਸ਼ਨ, ਤੇ ਫਿਰ ਆਪਾਂ Card ਰੱਖਾਂਗੇ ਬਾਈ ਜੀ। ਤੇ ਨਾਲੇ ਆਪਾਂ ਜਾ ਰਹੇ ਹਾਂ ਪਿੰਡ ਪੱਧਰੀ। ਪੱਧਰੀ ਜਿਹੜਾ ਗੁਰੂ ਮਹਾਰਾਜ ਦਾ ਸਥਾਨ ਆ, ਬਾਬਾ ਵੀਰ ਸਿੰਘ ਜੀ, ਬੜੀ ਅਪਾਰ ਕਿਰਪਾ ਵਾ। ਤੇ ਕਿਹੜੇ ਕਿਹੜੇ ਵੀਰ ਨੇ ਦਰਸ਼ਨ ਕੀਤੇ ਆ, ਜਰੂਰ ਦੱਸਿਓ ਕਮੈਂਟ ਕਰਕੇ। ਤੇ ਆਪਾਂ ਪਿੰਡ ਪੱਧਰੀ ਜਾ ਰਹੇ ਆ ਬਾਬਾ ਵੀਰ ਸਿੰਘ ਜੀ ਦੇ ਸਥਾਨ ਤੇ। ਤੇ ਆਪਾਂ ਤਾਂ ਫਸਟ ਟਾਈਮ ਚੱਲੇ ਆ, ਤੇ ਕਮੈਂਟ ਕਰਕੇ ਦੱਸਿਓ ਤੁਹਾਡੇ ਚੋਂ ਕਿਹੜੇ ਕਿਹੜੇ ਵੀਰ ਨੇ ਇਸ ਜਗ੍ਹਾ ਦੇ, ਇਸ ਸਥਾਨ ਦੇ ਜਿਹੜੇ ਦਰਸ਼ਨ ਕੀਤੇ ਆ। ਤੇ ਜਿਨ੍ਹਾਂ ਦਾ ਪਿੰਡ ਆ ਪੱਧਰੀ, ਉਹਦੇ ਬਈ ਪੱਕਾ ਹੀ ਗੁਰੂ ਘਰੇ ਦਰਸ਼ਨ ਮੇਲੇ ਕਰਨ ਜਾਂਦੇ ਹੋਣੇ ਆ। ਤੇ ਆਪਾਂ ਅੱਜ ਜਾ ਰਹੇ ਆ ਫਸਟ ਟਾਈਮ, ਤੇ ਨਾਲੇ ਤੁਸੀਂ ਦਰਸ਼ਨ ਕਰਿਓ ਤੇ ਨਾਲੇ ਆਪਾਂ ਦਰਸ਼ਨ ਕਰਾਂਗੇ, ਤੇ ਨਾਲੇ ਕੋਈ ਵਧੀਆ ਜਿਹੀ ਲੋਕੇਸ਼ਨ ਵੇਖ ਕੇ ਆਪਾਂ ਜਿਹੜਾ ਵਾ ਉਹ Card ਰੱਖਾਂਗੇ। ਵੀਡੀਓ ਦੇ ਵਿੱਚ ਬਣੇ ਰਹੋ, ਕਿਉਂਕਿ ਕੋਈ ਪਤਾ ਨਹੀਂ ਆ Card ਜਿਹੜਾ ਵਾ ਆਪਾਂ ਕਿਹੜੇ ਏਰੀਏ 'ਚ ਨਵੀਂ ਡਾਇਰੈਕਸ਼ਨ ਤੇ ਰੱਖ ਦੇਣਾ ਵਾ। ਠੀਕ ਹੈ ਪਿਆਰਿਓ, ਮਿਲਦੇ ਆ ਫਿਰ। ਵਿਊ ਚੈੱਕ ਕਰੋ ਤੁਸੀਂ ਜੀ, ਚੈੱਕ ਕਰੋ ਭਾਈ। ਆਹ ਰੋਡ ਜਿਹੜਾ ਪਹਿਲੀ ਵਾਰ ਆਏ, ਨਾਲ ਨਾਲ ਸੂਆ ਵਾ ਤੇ ਰੋਡ ਸਿੰਗਲ ਆ, ਪਰ ਸੜਕ ਬਹੁਤ ਵਧੀਆ ਵੈਸੇ ਤੇ, ਪਰ ਇਹ ਵੀ ਰੋਡ ਜਿਹੜਾ ਉਹ ਸਿੰਗਲ ਆ। ਜਦੋਂ ਦੋ ਚੀਜ਼ਾਂ ਇਕੱਠੀਆਂ ਆਣ ਉਦੋਂ ਥੋੜ੍ਹੀ ਮੁਸ਼ਕਲ ਆਉਣੀ ਆ। ਤੇ ਇੱਧਰ ਨੂੰ ਮੁੜਨਾ ਲੱਗਦਾ ਬਾਈ, ਇੱਕ ਗੱਡੀ ਆ ਜਾ ਰਹੀ ਅੱਗੇ, ਉਹ ਬਾਈ ਲਈ ਜਾ ਰਿਹਾ। ਆਪਾਂ ਵੀ ਇੱਧਰ ਨੂੰ ਲਓ, ਅੱਗੇ ਤੇ ਸੜਕ ਪੁੱਟੀ ਆ ਤੇ ਮੈਨੂੰ ਲੱਗਦਾ ਭਗਵੰਤ ਨਵੀਂ ਬਣਦੀ ਪਈ ਆ।
ਨਵੀਂ ਨਵੀਂ ਬਣ ਰਹੀ ਹੈ। ਹਾਂਜੀ।
ਭਗਵੰਤ ਮਾਨ ਨੇ ਇੱਧਰ ਵੀ ਮੈਨੂੰ ਲੱਗਦਾ ਲਾਇਆ ਸਿਸਟਮ,
ਹਾਂਜੀ ਹਾਂਜੀ, ਨਵੀਂ ਸੜਕ ਬਣਾ ਦਿੱਤੀ ਸੂਏ ਦੇ ਨਾਲ ਨਾਲ ਵਾ, ਗੰਦ ਹੀ ਕੱਢਤਾ ਹੈ।
ਟੂ ਮੱਚ ਗੰਦ ਕੱਢਿਆ ਆ।
ਚੰਗਾ ਵਾ, ਮਾਲਕ ਦੀ ਦਇਆ, ਮਟਰ ਬੜੇ ਆ।
ਤੇ ਮਟਰਾਂ ਦਾ ਤੇ ਕੰਮ ਪੂਰਾ ਵਾ। ਤੇ ਬਾਈ ਜਿਹੜੇ ਆਰਟੀਫਿਸ਼ਲ ਆਉਂਦੇ ਬਾਜ਼ਾਰ ਵਾਲੇ, ਉਹ ਨਾ ਖਾਇਆ ਕਰੋ ਮੇਰੇ ਵੀਰ, ਆਹ ਖਾਇਆ ਕਰੋ। ਆਪਾਂ ਨੂੰ ਇਹੋ ਵਾਰਾ ਖਾਣੇ ਆ, ਇੱਕ ਤੇ ਜੈਨੂਅਨ ਆ, ਓਰੀਜਨਲ ਆ। ਤੇ ਬਾਕੀ ਸਪਰੇਆਂ ਸਪਰੇਆਂ ਤੋਂ ਥੋੜ੍ਹਾ ਬਾਲਾ ਸੰਕੋਚ ਹੀ ਰੱਖਿਆ ਕਰੋ ਵੀਰ ਭਰਾ, ਕਿਉਂਕਿ ਤੁਹਾਨੂੰ ਪਤਾ ਵਾ ਅੱਗੇ ਆਪਾਂ ਸਾਰਾ ਕੈਮੀਕਲ ਜਿਹਾ ਹੀ ਖਾਈ ਜਾਂਦੇ ਆ, ਸਾਰੀਆਂ ਚੀਜ਼ਾਂ ਹੀ ਕੈਮੀਕਲ ਵਾਲੀਆਂ ਵਾ। ਜੇ ਆਟਾ ਕਣਕ ਆ, ਉਹ ਵੀ ਕੈਮੀਕਲ ਸਪਰੇਆਂ ਕਰਦੇ ਆ ਆਪਾਂ। ਤੇ ਜੇ ਆ ਕੋਈ ਸਬਜ਼ੀ ਭਾਜੀ ਆ, ਉੱਤੇ ਵੀ ਤੁਹਾਨੂੰ ਚੈੱਕ ਕਰਾਉਂਦੇ ਆ ਪਿੰਡ ਦੀ ਫਿਰਨੀ, ਪਿੰਡ ਚੱਕ ਸਿਕੰਦਰ ਦੀ। ਤੇ ਬਾਈ ਜੀ ਕਮੈਂਟ ਕਰਕੇ ਦੱਸਿਓ ਕਿਹਦਾ ਕਿਹਦਾ ਜਿਹੜਾ ਪਿੰਡ ਆ ਚੱਕ ਸਿਕੰਦਰ ਆ। ਤੇ ਆਪਾਂ ਜਿਹੜਾ Card ਆ ਫਿਰ ਇੱਥੇ ਰੱਖਾਂਗੇ, ਕਿਉਂਕਿ ਪਹਿਲਾਂ ਹੁਣ ਆਪਾਂ ਜਾ ਰਹੇ ਹਾਂ ਉੱਥੇ ਪਿੰਡ ਪੱਧਰੀ ਗੁਰੂ ਘਰ, ਤੇ ਉੱਥੋਂ ਵਾਪਸੀ ਦੇ ਜੇ ਬਾਈ ਜੀ ਜਗ੍ਹਾ ਲੋਕੇਸ਼ਨ ਵਧੀਆ ਮਿਲੀ ਤੇ ਇੱਥੇ ਵੀ ਰੱਖ ਦਾਂਗੇ। ਸੜਕ ਪਹਿਲੀ ਆ, ਨਵੀਂ ਤੇ ਬਣੀ ਨਹੀਂ ਆ, ਵਧੀਆ ਥੋੜ੍ਹੀ ਥੋੜ੍ਹੀ ਖਰਾਬ ਹੋਈ ਆ, ਬਾਕੀ ਬਹੁਤ ਵਧੀਆ ਵਾ।
ਮਾੜੇ ਮੋਟੇ ਖੜੇ ਤੁਹਾਨੂੰ ਪਤਾ ਹੁੰਦੇ ਹੀ ਆ ਪਿੰਡਾਂ ਥਾਵਾਂ ਤੇ, ਟਰਾਲੀਆਂ ਟਰੋਲੀਆਂ ਜਾਂਦੀਆਂ ਮਿੱਟੀ ਨਾਲ ਲੱਦੀਆਂ। ਤੇ ਸਿੰਗਲ ਰੋਡ ਆ ਤੇ ਸੜਕ ਪੂਰੀ ਸਾਫ਼ ਆ, ਚੈੱਕ ਕਰੋ ਤੁਸੀਂ। ਲਓ ਜੀ, ਅੱਗੇ ਬਲੈਰੋ ਆ ਗਈ ਜੀ। ਡੱਕ ਲਾ ਮੇਰਾ ਵੀਰ, ਬਹੁਤ ਵਧੀਆ ਕੀਤਾ ਇਹਨੇ ਵੀਰ ਨੇ, ਉਹਨੇ ਗੱਡੀ ਡੱਕ ਲਈ ਆ। ਇਹ ਹੁੰਦੇ ਆ ਸਿਆਣੇ ਡਰਾਈਵਰ, ਉਹਨੂੰ ਪਤਾ ਸਿੰਗਲ ਸੜਕ ਆ, ਤੇ ਸਿੰਗਲ ਸੜਕ ਦੇ ਮੁੜ ਕੇ ਜਾਂ ਉਹ ਔਖਾ ਹੋ ਜਾਂ ਆਪਾਂ ਆਵਾਂਗੇ। ਇਹਦੇ ਨਾਲ ਚੰਗਾ ਜਿਹੜੇ ਵੀਰ ਨੂੰ ਕਿਤੇ ਸੜਕ ਤੇ ਇੱਦਾਂ ਕਿਤੇ ਆਉਂਦੇ ਹੀ ਸਿੰਗਲ ਜਗ੍ਹਾ ਮਿਲੇ ਨਾ ਕਿਤੇ, ਉਹ ਮੇਰੇ ਵੀਰ ਜਗ੍ਹਾ ਵੇਖ ਕੇ ਨਾ ਡੱਕ ਲਿਆ ਕਰੋ। ਕਿਉਂਕਿ ਹੁਣ ਆਹ ਵੇਖੋ ਵੀਰ ਦਾ ਟਰੱਕ ਲਾਗੇ ਨਾ, ਉਹ ਹੁਣ ਦਿੱਕਤ ਹੁੰਦੀ ਹੈ ਲੰਘਣ ਲੱਗਿਆ। ਇਹ ਆਹ ਚੈੱਕ ਕਰੋ ਤੁਸੀਂ, ਤੇ ਆਪਾਂ ਜਗ੍ਹਾ ਵੇਖ ਕੇ ਇੱਥੇ ਲਾਗੇ ਡੱਕ ਲਈਏ ਕਿਤੇ, ਕਿਉਂਕਿ ਇਹ ਮੁਸ਼ਕਲ ਆਉਂਦੀ ਬਾਈ ਨੂੰ। ਤੁਹਾਨੂੰ ਚੈੱਕ ਕਰਾ ਦਿੰਦੇ ਆ, ਚੈੱਕ ਕਰੋ,
ਆ ਕਬੋਲੀ
ਇੱਦਾਂ ਨਾ ਹੋਵੇ ਕੋਈ ਗੱਡੀ। ਨਹੀਂ ਚਲੋ ਵੱਟ ਲਈ ਬਾਈ ਨੇ, ਵਧੀਆ ਕੀਤਾ, ਉਹ ਲੋਡ ਆ। ਤੇ ਇਸ ਕਰਕੇ ਨਾ ਥੋੜ੍ਹਾ ਸਾਥ ਦਿਆ ਕਰੋ ਡਰਾਈਵਰ ਵੀਰਾਂ ਦਾ ਵੀ, ਕਿਉਂਕਿ ਕਿਸੇ ਵੇਲੇ ਜਦੋਂ ਇੱਦਾਂ ਗੱਡੀਆਂ ਲੋਡ ਹੁੰਦੀਆਂ ਨਾ, ਉਹ ਫਿਰ ਦਿੱਕਤ ਆਉਂਦੀ, ਉਹ ਤੁਹਾਨੂੰ ਥੱਲੇ ਲਾਉਣੋਂ ਰਿਹਾ ਬਾਈ। ਜੇ ਉਹਨੇ ਵਿਚਾਰੇ ਨੇ ਮਾਸਾ ਟਾਇਰ ਕੋਈ ਥੱਲੇ ਕਰ ਲਿਆ ਤੇ ਉਹ ਤੁਹਾਨੂੰ ਪਤਾ ਗੱਡੀ ਤੇ ਕਾਫੀ ਐਂ ਪੂਰੀ ਲੱਦੀ ਹੋਈ ਹੈ ਕਰਾਂ ਪੱਥਰ ਦੇ ਨਾਲ ਟਿੱਪਰ। ਤੇ ਬਾਕੀ ਬਾਈ ਜੀ ਧੰਨਵਾਦ ਵੀਰਾਂ ਦਾ ਜਿਹੜੇ ਇੱਦਾਂ ਦੂਰੋਂ ਵੇਖ ਕੇ ਜਿਹੜਾ ਰੋਡ ਆ ਉਹ ਆਪਣੀ ਵਰਤੋਂ ਦੇ ਵਿੱਚ ਲੈ ਆਉਂਦੇ ਆ, ਕਿਉਂਕਿ ਹੁਣ ਵੇਖੋ ਗੱਡੀ ਪੂਰੀ ਲੋਡ ਆ, ਤੇ ਜੇ ਗੱਡੀ ਲੋਡ ਨੂੰ ਆਪਾਂ ਨਾ ਸਮਝਾਂਗੇ ਤੇ ਫਿਰ ਕਿੰਨੇ ਸਮਝਣਾ ਵਾ। ਇਹ ਆਪਣੇ ਵੀਰ ਭਰਾ ਵਾ ਜਿਹੜੇ ਗੱਡੀਆਂ ਚਲਾਉਂਦੇ ਆ। ਆ ਜਾ ਵੀਰ, ਮੈਂ ਤਾਂ ਪਹਿਲਾਂ ਹੀ ਸਾਈਡ ਤੇ ਲਾਈ ਆ, ਉਹ ਆਪਾਂ ਨੂੰ ਆਵਾਜ਼ਾਂ ਮਾਰੀ ਜਾਂਦਾ ਲੱਗਦਾ, ਕਹਿੰਦਾ ਆ ਜਾਓ।
ਉੱਥੇ ਫਿਰਨੀ ਆ।
ਲਓ ਜੀ ਫਿਰਨੀ ਤੇ ਚੱਲ ਜਾਂਦੇ ਆ,
ਮੈਂ ਹੁਣ।
ਕਿਉਂਕਿ ਵੀਰ ਕਾਫੀ ਦੂਰ ਸੀ। ਚਲੋ ਉਹ ਵੀ ਸੱਚਾ ਵਾ ਵੀ ਇੱਥੇ ਲੈ ਆਓ ਵੀਰ, ਉੱਥੇ ਵੀ ਜਗ੍ਹਾ ਤੇਰੇ ਵਾਸਤੇ ਬਣਾਈ ਸੀ ਮੈਂ। ਲਓ ਭਾਈ ਇੱਥੋਂ ਥੋੜ੍ਹਾ ਜਿਹਾ ਰੋਡ ਖਰਾਬ ਸੀਗਾ। ਬਾਕੀ ਭਾਈ ਜੀ ਆਪਾਂ ਪਹੁੰਚ ਗਏ ਪਿੰਡ ਪੱਧਰੀ, ਤੇ ਪਿੰਡ ਦੀ ਐਂਟਰਸ ਚੈੱਕ ਕਰੋ। ਇਹ ਤੁਹਾਨੂੰ ਮੈਨੂੰ ਪਿੰਡ ਦਾ ਨਾਂ ਪਤਾ ਨਹੀਂ ਆ, ਬਾਕੀ ਤੁਹਾਨੂੰ ਅੱਗੇ ਚੈੱਕ ਕਰਾ ਦਿੰਦੇ, ਕਿਤੇ ਨਾ ਕਿਤੇ ਲਿਖਿਆ ਹੋਊਗਾ।
ਪੱਧਰੀ ਪੱਧਰੀ ਕਲਾਂ।
ਹਾਂਜੀ, ਪੱਧਰੀ ਆ ਗਏ ਆਪਾਂ ਜੀ। ਲਓ ਜੀ, ਉਹ ਗੱਡੀ ਆ ਰਹੀ ਆਪਣੀ, ਉਹ ਸ਼ੇਰ ਚਲ ਗਿਆ। ਚਲੋ ਜੀ, ਆਪਾਂ ਵੀ ਐਰੀ ਚੜਾ ਦਿੰਦੇ ਹਾਂ। ਅਜੇ ਪਿੰਡ ਦੀ ਨਾ ਫਿਰਨੀ ਬਣ ਰਹੀ ਆ, ਇਹ ਬਣ ਰਹੀ ਆ ਪੱਕੀ ਕੰਕਰੀਟ ਵਾਲੀ। ਅੱਗੇ ਦੂਜੀ ਬਣਦੀ ਸੀ ਇੱਟਾਂ ਵਾਲੀ, ਉਹ ਕੰਮ ਗਿਆ ਹੁਣ। ਹੁਣ ਤੇ ਜਿਹੜੀਆਂ ਆ ਨਾਲੀਆਂ ਵਾ ਵੀ ਅੰਡਰਗਰਾਉਂਡ ਹੀ ਕਰੀ ਜਾਂਦੇ ਆ, ਪਰ ਇਹ ਆ ਵੀ ਇਹ ਪਿੰਡ ਦੀਆਂ ਅਜੇ ਬਾਹਰ ਹੀ ਆ ਕੋਈ ਨਹੀਂ।
ਅੱਜ ਪੈਪ ਪਾਏ ਵਿਚਕਾਰ ਜਿਹੜੇ।
ਆਹ ਜਿਹੜੀ ਸੈਂਟਰ ਦੇ ਵਿੱਚ ਪੈਪ ਪਾਏ ਆ, ਕਿਸੇ ਵੇਲੇ ਕੋਈ ਲੀਕਿੰਗ ਸ਼ੀਕਿੰਗ ਕੋਈ ਚੈੱਕ ਕਰਨਾ ਹੋਵੇ ਇਹਨੂੰ ਦੁਬਾਰਾ ਪੁੱਟ ਸਕਦੇ ਆ। ਉੱਦਾਂ ਜੇ ਆਪਾਂ ਸਾਰੀ ਕੰਕਰੀਟ ਹੀ ਪਾ ਦਿੰਦੇ ਆ, ਉਹ ਫਿਰ ਤੋੜਨੀ ਭੰਨਣੀ ਔਖੀ ਹੁੰਦੀ ਆ। ਈਜ਼ੀ ਆ, ਬਹੁਤ ਵਧੀਆ ਤਕਨੀਕ ਨਾਲ ਕੰਮ ਕੀਤਾ ਬਾਈ ਨੇ। ਤੇ ਬਾਕੀ ਚੈੱਕ ਕਰੋ ਤੁਸੀਂ, ਜਿਹੜੀਆਂ ਨਾਲੀਆਂ ਵਾਲਾ ਪ੍ਰੋਗਰਾਮ ਵੀ ਵੈਸੇ ਅੰਡਰਗਰਾਉਂਡ ਹੀ ਚਾਹੀਦਾ ਸੀ, ਪਰ ਚਲੋ ਸਮੇਂ ਦੇ ਹਿਸਾਬ ਨਾਲ ਹੌਲੀ ਹੌਲੀ ਸਾਰਾ ਸੈੱਟ ਹੋ ਜਾਊਗਾ।
ਤੇ ਆਪਾਂ ਪਹੁੰਚ ਗਏ ਹਾਂ ਪਿੰਡ ਪੱਧਰੀ। ਤੇ ਪੱਧਰੀ ਪਿੰਡ ਦੀਆਂ ਜਿਹੜੀਆਂ ਵਾ ਗਲੀਆਂ ਬਹੁਤ ਵਧੀਆ ਬਣੀਆਂ ਵਾ, ਕੰਕਰੀਟ ਦੀਆਂ, ਨੀਟ ਐਂਡ ਕਲੀਨ ਆ। ਲਓ ਜੀ, ਇੱਥੋਂ ਫੇਰ ਥੋੜਾ ਜਿਹਾ ਰੋਡ ਖਰਾਬ ਆ ਗਿਆ ਵਾ, ਬਾਕੀ ਸੜਕ ਬਣੀ ਆ ਸਾਰੀ। ਇੱਥੋਂ ਥੋੜਾ ਜਿਹਾ ਸਹਿਜ ਮਤੇ ਨਾਲ। ਚਲੋ ਵੀ, ਲਓ ਜੀ, ਕੁਛ ਕੁਛ ਜਗ੍ਹਾ ਤੇ ਜਿਹੜੇ ਆ ਟਾਕੇ ਲੱਗੇ ਹੋਏ ਆ ਤੇ ਕੁਛ ਜਗ੍ਹਾ ਤੇ ਰੋਡ ਵਧੀਆ ਬਣਿਆ। ਤੇ ਇਹ ਗੁਰਦੁਆਰਾ ਸਥਾਨ ਮੇਰੇ ਲੱਗਦਾ ਪਹੁੰਚ ਚੁੱਕੇ ਆ। ਮੈਨੂੰ ਤਾਂ ਇਹੋ ਸਥਾਨ ਲੱਗਦਾ ਵਾ, ਧੰਨ ਧੰਨ ਬਾਬਾ ਵੀਰ ਸਿੰਘ ਜੀ। ਹਾਂਜੀ, ਇਹੋ ਲੱਗਦਾ, ਇਹੋ ਹੀ ਹੈ ਜੀ, ਕਿਉਂਕਿ ਉਹ ਗੱਡੀ ਆਪਣੀ ਦੇਖ ਪਈ ਮੈਨੂੰ ਆਹ ਲੱਗੀ ਹੈ। ਲਓ ਵਾਹਿਗੁਰੂ ਜੀ, ਆਪਾਂ ਬਾਬਾ ਵੀਰ ਸਿੰਘ ਜੀ ਦੇ ਸਥਾਨ ਤੇ ਪਹੁੰਚ ਚੁੱਕੇ ਹਾਂ ਤੇ ਆਪਾਂ ਗੁਰਦੁਆਰੇ ਸਾਹਿਬ ਹੀ Card ਰੱਖ ਦਿੰਦੇ ਹਾਂ ਇੱਕ। ਲਓ ਜੀ, ਗੁਰਦੁਆਰਾ ਦਮਦਮਾ ਸਾਹਿਬ, ਬਾਬਾ ਵੀਰ ਸਿੰਘ ਜੀ ਸ਼ਹੀਦ, ਪਿੰਡ ਪੱਧਰੀ ਕਲਾਂ। ਲਓ ਵਾਹਿਗੁਰੂ ਜੀ, ਮਹਾਰਾਜ ਦੇ ਘਰ ਆਪਾਂ ਪਹੁੰਚ ਚੁੱਕੇ ਹਾਂ। ਆ ਜਾਓ ਜੀ, ਤੁਹਾਨੂੰ ਕਰਾਉਂਦੇ ਆਪਾਂ ਦਰਸ਼ਨ ਮੇਲੇ। ਲਓ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਕਾਕੇ ਆਪਣੇ ਤੇ ਫੌਜੀ ਸਾਹਿਬ, ਤੇ ਚੈੱਕ ਕਰੋ ਤੁਸੀਂ ਮਹਾਰਾਜ ਦਾ ਸਥਾਨ, ਬੜੀ ਅਪਾਰ ਕਿਰਪਾ ਵਾ। ਤੁਹਾਨੂੰ ਉਤਰ ਕੇ ਦਰਸ਼ਨ ਮੇਲੇ ਕਰਾਉਂਦੇ ਵਾਹਿਗੁਰੂ ਜੀ। ਇਹ ਨੇ ਫੌਜੀ ਸਾਹਿਬ, ਇਹਨਾਂ ਦੀ ਅਪਾਰ ਕਿਰਪਾ ਵਾ, ਸਾਨੂੰ ਗੁਰਦੁਆਰਾ ਸਾਹਿਬ ਲੈ ਕੇ ਆਏ। ਤੇ ਦਰਸ਼ਨ ਕਰੋ, ਤੁਹਾਨੂੰ ਅੰਦਰੋਂ ਵੀ ਗੁਰੂ ਮਹਾਰਾਜ ਦੇ ਜਿਹੜੇ ਦਰਸ਼ਨ ਆ ਕਰਾਉਂਦੇ ਇਸ ਜਗ੍ਹਾ ਤੇ। ਬੜੀ ਪਵਿੱਤਰ ਜਗ੍ਹਾ ਹੈ ਗੁਰੂ ਮਹਾਰਾਜ ਦੀ, ਪਵਿੱਤਰ ਧਰਤੀ। ਚੈੱਕ ਕਰੋ, ਤੁਹਾਨੂੰ ਦਰਸ਼ਨ ਕਰਾਈਏ ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਉਸ ਤੋਂ ਬਾਅਦ ਬਾਬਾ ਫਰੀਦ ਜੀ ਦਾ ਜਿਹੜਾ ਸਰੂਪ ਲੱਗਾ ਹੋਇਆ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇ ਉੱਪਰ ਬਾਬਾ ਵੀਰ ਸਿੰਘ ਜੀ, ਧੰਨ ਧੰਨ ਬਾਬਾ ਵੀਰ ਸਿੰਘ ਜੀ। ਤੇ ਬੜੀ ਅਪਾਰ ਕਿਰਪਾ ਹੈ ਮਹਾਰਾਜ ਦੀ ਇਸ ਸਥਾਨ ਤੇ। ਦਰਸ਼ਨ ਮੇਲੇ ਆਜੋ, ਅੰਦਰ ਜਾ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਦੇ ਹਾਂ ਤੇ ਦਰਸ਼ਨ ਕਰਕੇ ਮਹਾਰਾਜ ਦੇ ਨਾਲ ਨਾਮ ਸਿਮਰਨ ਕਰੀਏ ਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਕੇ ਗੁਰੂ ਘਰੋਂ ਜਿਹੜੀਆਂ ਖੁਸ਼ੀਆਂ ਉਹ ਪ੍ਰਾਪਤ ਕਰੀਏ। ਆਜੋ ਜੀ, ਚੱਲਦੇ ਹਾਂ ਅੰਦਰ। ਆਜੋ ਨਾਲੇ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਵੀਰ ਸਿੰਘ ਜੀ। ਤੇ ਨਾਲੇ ਇੱਕ ਦੋ ਮਿੰਟ ਜਿਹੜਾ ਵਾਹਿਗੁਰੂ ਦਾ ਜਾਪ ਆ ਉਹ ਕਰੀਏ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ। ਸ਼ਾਮ ਦਾ ਟਾਈਮ ਹੋ ਗਿਆ ਹੈ, ਰਹਿਰਾਸ ਸਾਹਿਬ ਦਾ ਆਥਣ ਵੇਲੇ ਦਾ ਜਿਹੜਾ ਸਮਾਂ ਹੋ ਚੁੱਕਾ ਹੈ ਤੇ ਵਿਊ ਚੈੱਕ ਕਰੋ, ਗੁਰੂ ਮਹਾਰਾਜ ਜੀ ਅਸਥਾਨ ਤੇ ਕਿੰਨਾ ਸ਼ਾਂਤਮਈ ਜਿਹੜਾ ਮਾਹੌਲ ਆ, ਕਿੰਨਾ ਆਨੰਦ ਆ ਰਿਹਾ। ਬੜੀ ਅਪਾਰ ਕਿਰਪਾ ਹੈ ਮਹਾਰਾਜ, ਸਰਬੱਤ ਦਾ ਹੀ ਭਲਾ ਕਰਨ, ਚੜ੍ਹਦੀਆਂ ਕਲਾਂ, ਗੁਰਸਿੱਖੀ ਜੀਵਨ ਨਾਮਦਾਨ ਦੀ ਦਾਤ ਬਖਸ਼ਿਸ਼ ਕਰਨ। ਤੇ ਹੁਣ ਆਪਾਂ ਜਿਹੜਾ ਕਾਰਡ ਇੱਥੇ ਗੁਰੂ ਕੇ ਦਰਬਾਰ 'ਚ ਜਾਂ ਬਾਹਰ ਰੱਖੀਏ ਤੇ ਗੁਰੂ ਮਹਾਰਾਜ ਦੀਆਂ ਜਿਹੜੀਆਂ ਖੁਸ਼ੀਆਂ ਵਾ ਉਹ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਲਓ ਬਾਈ ਜੀ, ਕਾਰਡ ਰੱਖ ਛੱਡਿਆ ਜੀ। ਲਓ ਬਾਈ ਜੀ,
ਲੋ ਬਾਈ ਜੀ, ਰੱਖਦੇ ਲੱਗੇ ਜੇ ਕਾਰਡ।
ਚਲੋ ਜੀ। ਲਓ ਵਾਹਿਗੁਰੂ ਜੀ, ਆਹ ਰੱਖਤਾ ਜੇ ਬਾਈ ਨੇ ਕਾਰਡ। ਤੇ ਇਹ ਹੈਗਾ ਜੇ ਤੁਹਾਨੂੰ ਸਮਝੀ ਆ ਤੇ ਜਿਹੜਾ ਦਮਦਮਾ ਸਾਹਿਬ ਸੰਤ ਬਾਬਾ ਵੀਰ ਸਿੰਘ ਜੀ ਸ਼ਹੀਦ, ਪੱਧਰੀ ਕਲਾਂ।
ਲਓ ਬਾਈ ਜੀ, ਗੁਰਦੁਆਰਾ ਪੱਧਰੀ ਕਲਾਂ ਦੇ ਸਾਹਮਣੇ ਆਪਾਂ ਕਾਰਡ ਰੱਖਤਾ ਜੇ ਤੇ ਵੀਰ ਪਹੁੰਚੋ।
ਚਲੋ
ਜਿਹੜੇ ਸ਼ਾਪ ਤੇ ਨਹੀਂ ਵਿਜ਼ਿਟ ਕਰ ਸਕਦੇ, ਦੂਰ ਆ, ਤੇ ਉਹਨਾਂ ਨੂੰ ਆਪਾਂ ਪਾਰਸਲ ਵੀ ਕਰਾ ਦਾਂਗੇ। ਤੇ ਵੀਡੀਓ ਬਣਾ ਕੇ ਲਿਓ ਭਾਈ ਜਰੂਰ।
ਓਕੇ ਜੀ ਬਾਈ ਜੀ।